ਅੱਜ ਪੰਜਾਬ ਦੀਆਂ ਬੱਚੀਆਂ ਅਫਰੀਕਨ ਕਾਲਿਆਂ ਨਾਲ ਵਿਆਹ ਕਰਾਉਣ ਲੱਗੀਆਂ। ਅੱਜ ਪੰਜਾਬ ਦੀਆਂ ਬੱਚੀਆਂ ਕ੍ਰਿਸਚੀਅਨਾਂ ਨਾਲ ਵਿਆਹ ਕਰਾਉਣ ਲੱਗੀਆਂ। ਅੱਜ ਪੰਜਾਬ ਦੀਆਂ ਬੱਚੀਆਂ ਸਿੱਖਾਂ ਦੀਆਂ ਬੱਚੀਆਂ ਦੀ ਮੈਂ ਗੱਲ ਕਰ ਰਿਹਾ ਹਾਂ। ਮੁਸਲਮਾਨਾਂ ਨਾਲ ਵਿਆਹ ਕਰਾ ਰਹੀਆਂ ਨੇ। ਪੰਜਾਬ ਦੇ ਲੋਕ ਧਰਮ ਛੱਡ ਰਹੇ ਨੇ ਤੇ ਗੁਰਸਿੱਖ ਬੀਬੀਆਂ ਨੂੰ ਆਪਦੀ ਦਾ ਇੱਕ ਹੁਕਮਨਾਮੇ ਦੀ ਜ਼ਰੂਰਤ ਹੈ ਕਿ ਤੁਸੀਂ ਨੱਚਣ ਗਾਣੇ ਵਾਲੀਆਂ ਰੀਲਾਂ ਛੱਡ ਕੇ ਹਮੇਸ਼ਾ ਗੁਰਸਿੱਖ ਬੀਬੀਆਂ ਗੁਰਸਿੱਖਾਂ ਦੇ ਨਾਲ ਹੀ ਵਿਆਹ ਕਰਾਉਣ। ਇਹਤੇ ਵਿਚਾਰ ਕੀਤੀ ਜਾਵੇ ਤੇ ਨਾਲ ਹੀ ਮੈਂ ਬੈਂਕੀਕਰਦਨ ਸਿੰਘ ਸਾਹਿਬ ਜੀ ਕਿਉਂਕਿ ਸਿੱਖਾਂ ਦੀ ਗਿਣਤੀ ਘਟਦੀ ਜਾ ਰਹੀ ਹੈ ਸਾਡੇ ਇੱਕ ਇੱਕ ਦੋ ਦੋ ਬੱਚੇ ਨੇ ਤੇ ਜਿਸ ਢੰਗ ਨਾਲ ਸਾਡਾ ਸਮਾਰ ਸਿੱਖੀ ਤੋਂ ਟੁੱਟਦਾ ਜਾ ਰਿਹਾ ਜੋ ਅੱਜ ਪੰਜਾਬ ਦੇ ਨੌਜਵਾਨ ਨਸ਼ੇ ਚ ਗਲਤਾਨ ਹੁੰਦੇ ਜਾ ਰਹੇ ਨੇ ਦੂਜੇ ਪਾਸੇ ਸਿੱਖ ਬੱਚੀਆਂ ਵਿਦੇਸ਼ਾਂ ਦੇ ਵਿੱਚ ਜਹਾਦੀਆਂ ਦਾ ਸ਼ਿਕਾਰ ਹੁੰਦੀਆਂ ਜਾ ਰਹੀਆਂ ਨੇ ਇੰਗਲੈਂਡ ਤੋਂ ਬੇਅੰਤ ਲੜਕੀਆਂ ਅਜਈਆਂ ਨੇ <गला> जिन्ना ने इस्लामिक लोकां ਦੇ ਨਾਲ ਆਪਣੇ ਨਿਕਾਹ ਰਚਾ ਲਏ ਨੇ ਉਹਨਾਂ ਤੇ ਕੋਈ ਡਿਬੇਟ ਨਹੀਂ ਕੋਈ ਵਿਚਾਰ ਨਹੀਂ ਵਿਦੇਸ਼ਾਂ ਵਿੱਚ ਕੋਈ ਆਵਾਜ਼ ਨਹੀਂ بلند ਹੋ ਰਹੀ